ਦਿਲ ਦਿਮਾਗ ਦੀ ਸਿਆਣੀ ਤੇ ਰਹਿਮਦਿਲ ਮਾਤਾ ਸੋਹਬੀ ਆਪਣੇ ਪੁੱਤ ਗੰਗੂ ਨੂੰ ਇਸ ਤਰ੍ਹਾਂ ਸਮਝਾਉਂਦੀ ਹੈ। ਮਾਤਾ ਸੋਹਬੀ ਅਤੇ ਗੰਗੂ ਦੇ ਸਵਾਲ ਜਵਾਬ ਇਉਂ ਹੋ ਰਹੇ ਹਨ। ਐਡਾ ਮੱਥੇ ਤੇ ਕਲੰਕ ਨਾ ਲਵਾਈਂ ਗੰਗੂਆ, ਇਹਨਾਂ ਬੱਚਿਆਂ, ਬੱਚਿਆਂ ਤੇ ਕਹਿਰ ਨਾ ਕਮਾਈਂ ਗੰਗੂਆ, ਇਹਨਾਂ ਬੱਚਿਆਂ। ਮੈਨੂੰ ਦੇ ਨਾ ਨਸੀਹਤਾਂ ਤੂੰ ਜੇ, ਆ ਲੈ ਅੰਮੀਏ, ਆ ਲੈ ਰੋਟੀਆਂ, ਰੋਟੀਆਂ ਦੇ ਵਿੱਚ ਜ਼ਹਿਰ ਪਾ ਦੇ ਅੰਮੀਏ, ਆ ਲੈ ਰੋਟੀਆਂ। ਲਾਹ ਕੇ ਸਿਰ ਤੋਂ ਮੈਂ ਚੁੰਨੀ ਤੇਰੇ ਧਰਾਂ ਪੈਰਾਂ ਵਿੱਚ, ਇਹ ਜ਼ੁਲਮਾਂ ਤੋਂ ਮਨ ਦੀ ਮੁਹਾਰ ਲੈ ਤੂੰ ਖਿੱਚ। ਲਾਹ ਕੇ ਸਿਰ ਤੋਂ ਮੈਂ ਚੁੰਨੀ ਤੇਰੇ ਧਰਾਂ ਪੈਰਾਂ ਵਿੱਚ, ਇਸ ਜ਼ੁਲਮਾਂ ਤੋਂ ਮਨ ਦੀ ਮੁਹਾਰ ਲੈ ਤੂੰ ਖਿੱਚ। ਵਾਰ ਵਾਰ ਆਖਦੀ ਆਂ ਤੁਧ ਤਾਈਂ ਗੰਗੂਆ, ਇਹਨਾਂ ਬੱਚਿਆਂ, ਬੱਚਿਆਂ ਤੇ ਕਹਿਰ ਨਾ ਕਮਾਈਂ ਗੰਗੂਆ, ਇਹਨਾਂ ਬੱਚਿਆਂ, ਬੱਚਿਆਂ ਤੇ ਕਹਿਰ ਨਾ ਕਮਾਈਂ ਗੰਗੂਆ, ਇਹਨਾਂ ਬੱਚਿਆਂ। ਕਾਹਤੋਂ ਫੜ ਲਈ ਤੂੰ ਹਿੰਡ ਮਾਏ, ਬਣ ਜਾ ਸਿਆਣੀ, ਇਹਨਾਂ ਤਿੰਨਾਂ ਦੀ ਹੀ ਕਰ ਦੇ ਤੂੰ ਖਤਮ ਕਹਾਣੀ। ਕਾਹਤੋਂ ਫੜ ਲਈ ਤੂੰ ਹਿੰਡ ਮਾਏ, ਬਣ ਜਾ ਸਿਆਣੀ, ਇਹਨਾਂ ਤਿੰਨਾਂ ਦੀ ਹੀ ਕਰ ਦੇ ਤੂੰ ਖਤਮ ਕਹਾਣੀ। ਗੱਡੀ ਧੁਰ ਵਾਲੀ ਇਹਨਾਂ ਨੂੰ ਚੜ੍ਹਾ ਦੇ ਅੰਮੀਏ, ਆ ਲੈ ਰੋਟੀਆਂ, ਰੋਟੀਆਂ ਦੇ ਵਿੱਚ ਜ਼ਹਿਰ ਪਾ ਦੇ ਅੰਮੀਏ, ਆ ਲੈ ਰੋਟੀਆਂ, ਰੋਟੀਆਂ ਦੇ ਵਿੱਚ ਜ਼ਹਿਰ ਪਾ ਦੇ ਅੰਮੀਏ, ਆ ਲੈ ਰੋਟੀਆਂ। ਜਿਹੜਾ ਕਰੇ ਤੂੰ ਜ਼ੁਲਮ ਇਹੋ ਗੁੱਝਾ ਨਹੀਂਓ ਰਹਿਣਾ, ਸਾਰੀ ਦੁਨੀਆ ਨੇ ਨਮਕ ਹਰਾਮ ਤੈਨੂੰ ਕਹਿਣਾ। ਜਿਹੜਾ ਕਰੇ ਤੂੰ ਜ਼ੁਲਮ ਇਹੋ ਗੁੱਝਾ ਨਹੀਂਓ ਰਹਿਣਾ, ਸਾਰੀ ਦੁਨੀਆ ਨੇ ਨਮਕ ਹਰਾਮ ਤੈਨੂੰ ਕਹਿਣਾ। ਜੱਗ ਵਿੱਚ ਬਦਨਾਮੀ ਨਾ ਕਰਾਈਂ ਗੰਗੂਆ, ਇਹਨਾਂ ਬੱਚਿਆਂ, ਬੱਚਿਆਂ ਤੇ ਕਹਿਰ ਨਾ ਕਮਾਈਂ ਗੰਗੂਆ, ਇਹਨਾਂ ਬੱਚਿਆਂ, ਬੱਚਿਆਂ ਤੇ ਕਹਿਰ ਨਾ ਕਮਾਈਂ ਗੰਗੂਆ, ਇਹਨਾਂ ਬੱਚਿਆਂ।
ਦਿਨ ਚੜ੍ਹਦਾ ਹੈ ਜਾਂਦਾ ਐਵੇਂ ਪਾ ਨਾ ਮਾਏ ਸ਼ੋਰ, ਦਿਲ ਆਪਣੇ ਦੇ ਵਿੱਚ ਗੱਲਾਂ ਸੋਚੀ ਜਾ ਨਾ ਹੋਰ। ਦਿਨ ਚੜ੍ਹਦਾ ਹੈ ਜਾਂਦਾ ਐਵੇਂ ਪਾ ਨਾ ਮਾਏ ਸ਼ੋਰ, ਦਿਲ ਆਪਣੇ ਦੇ ਵਿੱਚ ਗੱਲਾਂ ਸੋਚੀ ਜਾ ਨਾ ਹੋਰ। ਛੇਤੀ ਇਹਨਾਂ ਦੀ ਤੂੰ ਆਲਖ ਮੁਕਾ ਦੇ ਅੰਮੀਏ, ਆ ਲੈ ਰੋਟੀਆਂ, ਰੋਟੀਆਂ ਦੇ ਵਿੱਚ ਜ਼ਹਿਰ ਪਾ ਦੇ ਅੰਮੀਏ, ਆ ਲੈ ਰੋਟੀਆਂ, ਰੋਟੀਆਂ ਦੇ ਵਿੱਚ ਜ਼ਹਿਰ ਪਾ ਦੇ ਅੰਮੀਏ, ਆ ਲੈ ਰੋਟੀਆਂ। ਨਾਂ ਆਪਣਾ ਲਿਖਾਈਂ ਇਸ ਇਤਿਹਾਸ 'ਚ ਨਾ ਕਾਲਾ, ਜਿਹਨੂੰ ਨੇਕ ਨੇਕ ਕਹਿੰਦੇ ਪਿੰਡ ਤੁੰਗਾ ਖੇੜੀ ਵਾਲਾ। ਨਾਂ ਆਪਣਾ ਲਿਖਾਈਂ ਇਤਿਹਾਸ 'ਚ ਨਾ ਕਾਲਾ, ਜਿਹਨੂੰ ਨੇਕ ਨੇਕ ਕਹਿੰਦੇ ਪਿੰਡ ਤੁੰਗਾ ਖੇੜੀ ਵਾਲਾ। ਉਹਦੀ ਕਲਮ ਤੇ ਮਾੜਾ ਨਾ ਕਹਾਈਂ ਗੰਗੂਆ, ਇਹਨਾਂ ਬੱਚਿਆਂ, ਬੱਚਿਆਂ ਤੇ ਕਹਿਰ ਨਾ ਕਮਾਈਂ ਗੰਗਿਆ, ਇਹਨਾਂ ਬੱਚਿਆਂ, ਇਹਨਾਂ ਬੱਚਿਆਂ ਤੇ ਕਹਿਰ ਨਾ ਕਮਾਈਂ ਗੰਗੂਆ, ਇਹਨਾਂ ਬੱਚਿਆਂ।